ਪਹਿਲਾਂ 6 ਮਹੀਨੇ 7 ਮਹੀਨੇ ਪਹਿਲਾਂ ਇਹਨਾਂ ਦੇ ਘਰ ਵਾਲੇ ਦੀ ਡੈਥ ਹੋ ਜਾਂਦੀ ਆ, ਜੋ ਕਿ ਹਾਦਸਾ ਹੋ ਜਾਂਦਾ ਗਾ। ਤੇ ਉਦੋਂ ਬਾਅਦ ਜਿਹੜਾ ਇਹਦਾ ਸਹੁਰਾ ਪਰਿਵਾਰ ਆ, ਪਹਿਲੀ ਗੱਲ ਤਾਂ ਜੀ ਇਹ ਆ ਵੀ ਜਿਹੜਾ ਇਹਦਾ ਦਿਓਰ ਆ ਉਹ ਵੀ ਵਿਆਹਿਆ ਹੋਇਆ। ਇਹਦਾ ਸਹੁਰਾ ਕਹਿੰਦਾ ਤੇ ਇਹਦੇ ਦਿਓਰ ਦੇ ਸਹੁਰਾ ਕਹਿੰਦਾ ਵੀ ਤੂੰ ਹੀ ਰਹਿ ਜਾ, ਦੋਨੇ ਵੀ ਇੱਕ ਥਾਂ ਵੀ ਟਾਈਮ ਪਾਸ ਕਰਿਓ। ਪਹਿਲੀ ਗੱਲ ਤਾਂ ਇਹਦੀ ਉਹ ਬਹੁਤ ਜ਼ਿਆਦਾ ਗਲਤ ਗੱਲ ਆ ਜੀ ਜਿਹੜੀ ਉਹਨੇ ਇਹ ਗੱਲ ਕਹੀ ਆ। ਬਾਕੀ ਇਹ ਸਮਾਨ ਚੱਕਣ ਗਏ ਸੀਗੇ ਜੀ, ਕੱਲ੍ਹ ਗਏ ਸੀ, ਪਤਾ ਨਹੀਂ ਪਰਸੋਂ ਗਏ ਸੀਗੇ, ਕੱਲ੍ਹ ਗਏ ਸੀਗੇ। ਤੇ ਇਹਨਾਂ ਦੀ ਉਹ ਪਰਿਵਾਰ ਵੱਲੋਂ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਗਈ ਹੈ, ਇਹਨਾਂ ਦੇ ਮੋਬਾਈਲ ਫੋਨ ਵੀ ਖੋਹੇ ਗਏ ਨੇ। ਅਸੀਂ ਤਾਂ
ਬੱਚੇ, ਕੀ ਨਾਮ ਹੈ ਤੁਹਾਡਾ?
ਸ਼ਗਨਦੀਪ ਕੌਰ ਜੀ।
ਕਿੱਥੇ ਵਿਆਹ ਹੋਇਆ ਸੀਗਾ?
ਅਲੀ ਸ਼ੇਰ ਪਿੰਡ।
ਕੀ ਘਟਨਾ ਹੋਈ ਆ ਸਾਰੀ, ਮਤਲਬ ਦੱਸੋ ਮਾੜਾ ਜਿਹਾ।
ਮੇਰੇ ਨਾ ਹੀ ਹਸਬੈਂਡ ਦੀ ਡੈਥ, JCB ਤੇ ਕੰਮ ਕਰਦੇ ਸੀ, ਉਹ ਮਿੱਟੀ ਦੀ ਢਿੱਗ ਡਿੱਗਣ।
ਕਦੋਂ, ਮਤਲਬ ਕਦੋਂ ਤੁਹਾਡਾ ਵਿਆਹ ਹੋਇਆ, ਪਹਿਲਾਂ ਇਹ ਦੱਸੋ।
ਮੇਰਾ ਵਿਆਹ ਜੀ 2020 ਚ ਹੋਇਆ ਸੀ।
2020 ਚ ਵਿਆਹ ਹੋਇਆ?
ਹਾਂਜੀ।
ਕਿੰਨਾ ਟਾਈਮ ਤੁਹਾਡੇ ਨਾਲ ਤੁਹਾਡੇ ਹਸਬੰਡ ਰਹੇ?
4 ਸਾਲ ਰਹੇ ਨੇ ਜੀ।
4 ਸਾਲ? 4 ਸਾਲ ਹੋ ਗਏ ਤੁਹਾਨੂੰ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਤੇ ਡੈਥ ਕਿਵੇਂ ਹੋਈ?
ਉਹਨਾਂ ਦਾ ਐਕਸੀਡੈਂਟ ਹੋਇਆ ਸੀ, ਮਤਲਬ ਮਿੱਟੀ ਹੇਠ ਦਬ ਗਏ ਸੀ ਉਹ। ਮਹੀਨਾ ਮਤਲਬ PGI ਦਾਖਲ ਰੱਖੇ ਨੇ, ਉਹ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ ਸੀ।
ਡੈਥ ਹੋ ਗਈ?
ਹਾਂਜੀ।
ਠੀਕ ਹੈ, ਉਦੋਂ ਬਾਅਦ ਕੀ ਹੋਈ ਘਟਨਾ, ਕੀ ਗੱਲ, ਅਗਲੀ ਗੱਲ ਉਹ ਵੀ ਦੱਸੋ।
ਮਰਨ ਤੋਂ ਬਾਅਦ ਜੀ ਮੇਰਾ ਸਹੁਰਾ ਸਾਹਿਬ ਮੈਨੂੰ ਕਹਿੰਦੇ ਨੇ ਵੀ ਤੂੰ ਵੀ ਉਰੀ ਰਹਿ, ਵੀ ਤੂੰ ਮੇਰੇ ਨਾਲ ਗਲਤ ਹੋ ਵੀ ਮੈਂ।
ਅੱਛਾ, ਤੁਹਾਡਾ ਸਹੁਰਾ ਕਹਿੰਦਾ?
ਹਾਂਜੀ, ਮੇਰੇ ਸਹੁਰਾ ਸਾਹਿਬ ਮੈਨੂੰ ਇਹ ਗੱਲਾਂ ਕਹਿੰਦੇ ਨੇ ਵੀ ਜਿਸ ਤਰ੍ਹਾਂ ਮੈਨੂੰ ਪਤਾ ਜੀ, ਮੈਂ ਭੋਗ ਤੱਕ ਉੱਦਾਂ ਰਹੀ ਹਾਂ ਜੀ ਮੇਰੇ ਨਹੀਂ ਫਿਰ ਉਹ ਤੋਂ ਬਾਅਦ ਜੀ, ਭੋਗ ਤੋਂ ਬਾਅਦ ਮੈਂ ਆਪਣੇ ਮਾਂ ਬਾਪਾਂ ਨਾਲ ਹੀ ਉਰੇ ਪਿੰਡ ਆ ਗਈ ਸੀ ਵੀ ਮੈਨੂੰ ਮੇਰਾ ਹੱਕ ਮਿਲਣਾ ਚਾਹੀਦਾ ਜੀ।
ਠੀਕ ਹੈ।
ਹਾਂਜੀ।
ਇੱਕ ਤਾਂ ਤੁਹਾਡਾ ਸਹੁਰਾ ਸਾਹਿਬ ਤੁਹਾਨੂੰ ਕਹਿੰਦੇ ਸੀ ਵੀ ਮੇਰੇ ਨਾਲ ਗਲਤ ਹੋ।
ਹਾਂਜੀ।
ਠੀਕ ਹੈ, ਉਸ ਤੋਂ ਬਾਅਦ ਹੋਰ ਕਿਹਨੇ ਕਹੀ ਗੱਲ?
ਇਹ ਜੀ ਮੇਰੇ ਦਿਓਰ ਤੇ ਮੇਰੀ ਦਰਾਣੀ ਵੀ ਇਹ ਗੱਲਾਂ ਦੇ ਵਿੱਚ ਹੀ ਸ਼ਾਮਿਲ ਸੀ। ਮੇਰੇ ਦਰਾਣੀ ਨੇ ਮੈਨੂੰ ਆਪ ਕਿਹਾ, ਕਹਿੰਦੀ ਵੀ ਆਪਾਂ ਇੱਕ ਦੇ ਬੈਠਾਂਗੇ, ਕਹਿੰਦੀ ਦੋਨੋਂ ਜਣੀਆਂ।
ਤੁਹਾਡੀ ਦਰਾਣੀ ਕਹਿੰਦੀ ਵੀ ਆਪਾਂ ਇੱਕ ਦੇ ਬਹਿ ਜਾਣਾ?
ਹਾਂਜੀ। ਸਗੋਂ ਹਾਂਜੀ, ਮੇਰੀ ਦਰਾਣੀ ਦੇ ਬਾਪ ਨੇ, ਮਤਲਬ ਪਾਪਾ ਨੇ ਵੀ ਇਹ ਗੱਲ ਕਹੀ ਆ, ਕਹਿੰਦੀ ਵੀ ਤੁਸੀਂ ਇੱਕ ਜਣੇ ਦੇ ਕੱਟੋ, ਕਹਿੰਦੇ ਮੈਂ ਬਿਠਾਉਣਾ, ਕਹਿੰਦਾ ਵੀ ਜਦ ਮੇਰੀ ਧੀ ਰਾਜੀ ਆ, ਕਹਿੰਦਾ ਮੈਂ ਰਾਜੀ ਆ, ਕਹਿੰਦਾ ਤੂੰ ਇੱਕ ਦੇ, ਦੋਨੋਂ ਜਣੇ ਇੱਕ ਦੇ ਰਹੋ।
ਇੱਕ ਬੰਦੇ ਦੇ? ਇੱਕ ਦੇ ਰਹੋ। ਇਹ ਗੱਲ ਕਿਹਨੇ ਕਹੀ ਤੁਹਾਨੂੰ?
ਇਹ ਗੱਲ ਮੇਰੀ ਦਰਾਣੀ ਦੇ ਸਹੁਰਾ, ਦਰਾਣੀ ਦੇ ਡੈਡੀ ਜੀ ਨੇ ਕਹੀ ਹੈ ਤੇ ਦਰਾਣੀ ਨੇ ਗੱਲ ਕਹੀ ਹੈ ਜੀ ਵਿੱਚ ਇਹ ਮੇਰੇ ਦਿਓਰ ਨੇ।
ਅੱਛਾ, ਵਿੱਚ ਦਿਓਰ ਨੇ ਕਹੀ।
ਹਾਂਜੀ।
ਠੀਕ ਹੈ, ਬੇਟੇ ਨਾਲ ਰਹੋ ਕਿਵੇਂ, ਕੀ ਗੱਲ ਸੀ ਉਹ? ਦੋਨੋਂ ਰਹੋ ਕਿਵੇਂ ਸੀ ਗੱਲ?
ਮੇਰੇ ਸਹੁਰਾ ਸਾਹਿਬ ਐਦਾਂ ਕਹਿੰਦੇ ਸੀ ਵੀ, ਕਹਿੰਦੇ ਤੁਸੀਂ ਮਤਲਬ ਮੇਰੇ ਦਿਓਰ ਜੀ ਵਿਆਹਿਆ ਹੋਇਆ ਸੀ, ਉਹ ਕਹਿੰਦੇ ਸੀ ਵੀ ਇੱਕ ਇਹ ਰਾਜੀ ਆ, ਵੀ ਤੂੰ ਵੀ ਮੇਰੇ ਛੋਟੇ ਮੁੰਡੇ ਦੇ ਲੜ ਲੱਗ ਕੇ ਰਹਿ।
ਵੀ ਦੋਨੋਂ ਜਣੀਆਂ ਉਹਦੀ ਲੜ ਲੱਗ ਜਾਓ।
ਹਾਂਜੀ।
ਆਪਦੇ ਮੁੰਡੇ ਦੇ ਲੜ ਕਹਿੰਦਾ ਸਹੁਰਾ ਕਹਿੰਦਾ ਤੇਰਾ।
ਹਾਂਜੀ। ਹਾਂਜੀ, ਉਸ ਤੋਂ ਪਹਿਲਾਂ ਹੀ ਮਤਲਬ ਮੇਰੇ ਸਹੁਰਾ ਸਾਹਿਬ ਨੇ ਮੈਨੂੰ ਵੀ ਮਤਲਬ ਗਲਤ ਗੱਲਾਂ ਕਹੀਆਂ ਨੇ। ਉਹ ਕਹਿੰਦੇ ਵੀ ਤੂੰ ਵੀ ਮੇਰੇ ਨਾਲ ਹੀ ਐਦਾਂ ਉਹ।
ਇਹ ਗੱਲਾਂ ਹੋਣ ਤੋਂ ਬਾਅਦ ਜਦੋਂ ਫਿਰ ਤੁਸੀਂ ਕੀ ਕਿਹਾ, ਮਤਲਬ ਜਦੋਂ ਤੁਹਾਨੂੰ ਉਹਨੇ ਇਹ ਕਿਹਾ ਵੀ ਮਤਲਬ ਗਲਤ ਤੁਹਾਨੂੰ ਗੱਲਾਂ ਬੋਲੀਆਂ ਗਈਆਂ, ਉਸ ਤੋਂ ਬਾਅਦ ਫਿਰ ਤੁਸੀਂ ਤੁਹਾਡਾ ਐਕਸ਼ਨ ਅਗਲਾ ਥੋੜੀ ਗੱਲ ਕੀ ਸੀ ਤੁਹਾਡਾ? ਤੁਹਾਡਾ ਜਵਾਬ ਕੀ ਸੀ ਅੱਗੋਂ?
ਉਹ ਤੋਂ ਬਾਅਦ ਜੀ ਮੇਰਾ ਜਵਾਬ ਵੀ ਉੱਥੇ ਮੈਂ ਰਹਿਣਾ ਨਹੀਂ ਚਾਹੁੰਦੀ ਹੈਗੀ। ਸਾਡੀ ਪਿੰਡ ਦੀ ਪੰਚਾਇਤ ਗਈ ਸੀ, ਉਹ ਕਹਿੰਦੇ ਵੀ ਅਸੀਂ ਰੱਖਾਂਗੇ, ਵੀ ਮੈਂ ਉੱਥੇ ਵੀ ਐਦਾਂ ਹੀ ਕਿਹਾ ਸੀ ਵੀ ਮੈਂ ਰਹਿਣਾ ਨਹੀਂ ਹੈਗਾ ਉਰੇ।
ਤੁਸੀਂ ਪੰਚਾਇਤ ਲਵੇ ਇਹ ਗੱਲ ਕੀਤੀ ਵੀ ਤੁਹਾਨੂੰ ਇਸ ਤਰ੍ਹਾਂ ਦਾ ਇੰਨਾ ਇਸ ਤਰ੍ਹਾਂ ਤੁਹਾਡੇ ਸਹੁਰਾ ਸਾਹਿਬ ਬਾਰੇ ਜਾਂ ਤੁਹਾਡੇ ਬਾਰੇ ਕਿਸ ਤਰ੍ਹਾਂ ਗੱਲਾਂ ਬੋਲੀਆਂ ਗਈਆਂ?
ਨਹੀਂ ਜੀ, ਐਦਾਂ ਦੀ ਕੋਈ ਗੱਲ ਨਹੀਂ ਸੀ।
ਅੱਛਾ।
ਹਾਂਜੀ।
ਇਸ ਤਰ੍ਹਾਂ ਕਿਸੇ ਕੋਲ ਗੱਲ ਨਹੀਂ ਕਰੀ ਸੀ?
ਨਹੀਂ ਜੀ, ਐਦਾਂ ਦੀ ਕੋਈ ਗੱਲ ਨਹੀਂ।
ਉਸ ਤੋਂ ਬਾਅਦ ਜਿਵੇਂ ਤੁਸੀਂ ਦੱਸਿਆ ਵੀ ਸਮਾਨ ਚੱਕਣ ਬਾਰੇ ਗੱਲਬਾਤ ਹੋਈ, ਪੰਚਾਇਤ 'ਚ ਰਾਜੀਨਾਮਾ ਹੋਇਆ, ਉਹ ਕੀ ਗੱਲ ਸੀ?
ਹਾਂਜੀ, ਸਾਡਾ ਜੀ ਪੰਚਾਇਤ ਨਾਲ ਜੀ ਰਾਜ਼ੀਨਾਮਾ ਹੋਇਆ ਸੀ। ਪੁਲਿਸ ਥਾਣੇ 'ਚ ਜਾ ਕੇ ਉਹਨਾਂ ਨੇ ਰਜ਼ਾਮੰਦੀ ਦਿੱਤੀ ਸੀ ਵੀ ਕਹਿੰਦੇ ਅਸੀਂ ਸਮਾਨ ਚੱਕਣ ਦੇਵਾਂਗੇ। ਪਰ ਉਸ ਤੋਂ ਬਾਅਦ ਉਹਨਾਂ ਨੇ ਘਰ ਬੁਲਾ ਕੇ ਜੀ ਮੇਰੇ ਭਰਾਵਾਂ ਦੇ ਜੀ, ਮੇਰੇ ਮਤਲਬ ਪੂਰੀ ਮੇਰੇ ਫੈਮਿਲੀ ਦੇ ਜੀ, ਮਤਲਬ ਬੁਲਾ ਕੇ ਉੱਥੇ ਸੱਟਾਂ ਮਾਰੀਆਂ ਨੇ, ਉਹਨਾਂ ਦੇ ਜਾਨੀ ਹਮਲੇ ਕੀਤੇ ਨੇ।
ਘਰੇ ਜਾ ਕੇ ਜਦੋਂ ਸਮਾਨ ਚੱਕਣ ਗਏ?
ਹਾਂਜੀ, ਉਹਨਾਂ ਸਮਾਨ ਚੱਕਦਿਆਂ ਦੇ ਹਮਲਾ ਕੀਤਾ ਜੀ, ਵੀ ਮਤਲਬ ਵੀ 100-150 ਬੰਦਾ ਸੀ, ਮਤਲਬ ਜਿਹੜੇ ਉਹ ਮਾਰਨ ਪੈ ਗਏ ਜੀ।
ਜਿਹੜੇ ਮਤਲਬ ਕੁੱਟਣ ਪੈ ਗਏ ਸੀਗੇ?
ਹਾਂਜੀ, ਮੇਰੇ ਭਰਾਵਾਂ ਨੂੰ ਕੁੱਟਣ ਪੈ ਗਏ ਸੀ।
ਠੀਕ ਹੈ, ਫਿਰ ਤੁਹਾਡੇ ਭਰਾਵਾਂ ਦੀ ਸੱਟਾਂ ਵੱਜੀਆਂ ਕਿਸੇ ਦੇ?
ਹਾਂਜੀ, ਮੇਰੇ ਭਾਈ ਦਾਖਲ ਨੇ ਜੀ।
ਤੁਹਾਡੇ ਭਰਾ ਦਾਖਲ ਪਏ?
ਹਾਂਜੀ, ਮੇਰੇ ਭਾਈ ਹਸਪੀਟਲ ਸਮਾਣੇ ਸਰਕਾਰੀ ਹਸਪੀਟਲ 'ਚ ਦਾਖਲ ਨੇ, ਸਿਵਲ ਹਸਪੀਟਲ 'ਚ। ਵੀ ਉਹਨਾਂ ਦੇ ਗੁੰਮ ਸੱਟਾਂ ਨੇ। ਵੀ ਬਸ ਮੈਂ ਇੰਨਾ ਹੀ ਚਾਹੁੰਦੀ ਹਾਂ ਵੀ ਮੈਨੂੰ ਮੇਰਾ ਹੱਕ ਮਿਲੇ।
ਠੀਕ ਹੈ।
ਹਾਂਜੀ।
ਤੁਸੀਂ ਹੱਕ ਲੈਣਾ ਚਾਹੁੰਦੇ ਹੋ, ਤੁਹਾਡਾ ਹੱਕ ਤੁਹਾਨੂੰ ਮਿਲਣਾ ਚਾਹੀਦਾ। ਤੁਹਾਡਾ ਕੋਈ ਬੱਚਾ ਹੈਗਾ?
ਨਹੀਂ ਜੀ, ਬੱਚਾ ਨਹੀਂ ਹੈਗਾ ਜੀ, 4 ਸਾਲ ਮੈਰਿਜ ਨੂੰ ਹੋ ਗਏ, ਬੱਚਾ ਕੋਈ ਨਹੀਂ ਹੈਗਾ ਜੀ।
ਠੀਕ ਹੈ।
ਹਾਂਜੀ।
ਠੀਕ ਹੈ ਜੀ। ਮਾਤਾ ਜੀ, ਤੁਹਾਡੀ ਕੁੜੀ ਨਾਲ ਕੀ ਘਟਨਾ ਹੋਈ ਸੀਗੀ, ਦੱਸੋਗੇ ਮਾੜੀ ਜਿਹੀ ਕੀ ਗੱਲਬਾਤ ਹੋਈ ਹੈ?
ਮੇਰੀ ਕੁੜੀ ਬਾਰੇ ਜੀ, ਪਹਿਲਾਂ ਕੁੜੀ ਨੇ ਬੋਲ ਹੀ ਦਿੱਤਾ ਵੀ ਜਿਹੜਾ ਹੋਇਆ ਉਹਦੇ ਨਾਲ। ਅਸੀਂ ਤਾਂ ਕਿਹਾ ਸੀ ਵੀ ਉਹਨਾਂ ਨੂੰ 6 ਮਹੀਨਿਆਂ ਦਾ ਟਾਈਮ ਦਿੱਤਾ ਸੀ ਜਦੋਂ ਸਮਾਨ ਚੱਕਣ ਗਏ ਥੇ ਸੀ। ਅਸੀਂ ਕਿਹਾ ਵੀ ਸਾਨੂੰ ਤਾਂ ਕੁਝ ਵੀ ਨਹੀਂ ਚਾਹੀਦਾ, ਵੀ ਸਾਨੂੰ ਆਪਦੀ ਬੱਚੀ ਬੱਚੀ ਦਾ ਸਮਾਨ ਦੇ ਦਿਓ। ਉਹ ਕਹਿੰਦੇ ਵੀ ਉਰੇ ਬਿਠਾਓ ਇਹਨੂੰ ਬੱਚੀ ਨੂੰ। ਉਹਨਾਂ ਨੇ ਫੋਨ ਕਰਕੇ ਮੇਰੇ ਲੋਏ ਵੀ ਕਿਹਾ ਵੀ ਤੁਸੀਂ ਬਿਠਾਓ ਵੀ ਅਸੀਂ ਰੱਖਾਂਗੇ, ਉਹਦਾ ਸੋਹਰੇ ਨੂੰ ਵੀ ਕਿਹਾ। ਜਿਹੜਾ ਇਹਦਾ ਦਿਓਰ ਸੀ, ਕੁੜੀ ਦਾ ਦਿਓਰ ਆ ਜੀ, ਉਹਦਾ ਬਾਪ ਵੀ ਮੇਰੇ ਲਵੇ ਆਇਆ, ਕਹਿੰਦਾ ਵੀ ਮੇਰੇ ਪੁੱਤ ਦੇ ਬਿਠਾ ਦਿਓ ਵੀ ਦੋਹੇ ਜਣੀਆਂ ਕੱਟੀ ਜਾਓਗੇ। ਅਸੀਂ ਕਿਹਾ ਵੀ ਅਸੀਂ ਨਹੀਂ, ਵੀ ਸਾਡਾ
ਕੌਣ ਕਹਿੰਦਾ, ਮਤਲਬ ਸਹੁਰਾ ਕਹਿੰਦਾ ਹੈ?
ਜਿਹੜਾ ਮੁੰਡੇ ਦਾ ਸਹੁਰਾ ਜੀ ਅੱਗੇ, ਸਹੁਰਾ ਜੀ ਜੋੜੇ ਮਾਜਰੇ ਤੋਂ ਆ ਜੀ ਉਹ।
ਠੀਕ ਹੈ, ਠੀਕ ਹੈ।
ਉਹਨਾਂ ਨੇ ਕਿਹਾ ਜੀ, ਅਸੀਂ ਕਿਹਾ ਵੀ ਅਸੀਂ ਕੋਈ ਦਿਨ ਤੋਂ ਪੈਣ ਦੇ, ਵੀ ਅਸੀਂ ਬਾਅਦ 'ਚ ਦੇਖਾਂਗੇ ਇਹ ਗੱਲਾਂ, ਵੀ ਅਜੇ ਤੋਂ ਸਾਡੇ ਮੂੰਹ 'ਚੋਂ ਕੁਝ ਵੀ ਨਹੀਂ ਨਿਕਲਦਾ ਜੀ, ਵੀ ਅਸੀਂ ਤਾਂ ਪਹਿਲਾਂ ਹੀ ਘਬਰਾਏ ਹੋਏ ਆ ਜੀ। ਇਹਦਾ ਸਹੁਰਾ ਕਹਿੰਦਾ ਜੀ ਵੀ ਇੰਨਾ ਕੁਛ ਪਿਆ ਜੀ, ਮੈਂ ਸਾਰਾ ਕੁਛ ਦੇਣਦਾਰ ਆ, ਮੈਂ ਪੂਰਾ ਹੱਕ ਜਤਾਊਂਗਾ ਜੀ ਤੁਹਾਡੀ ਬੱਚੀ ਤੇ। ਅਸੀਂ ਕਿਹਾ ਵੀ ਸਾਨੂੰ ਜਦ ਸਾਡੀ ਬੱਚੀ ਰਹਿਣਾ ਹੀ ਨਹੀਂ ਚਾਹੁੰਦੀ, ਵੀ ਅਸੀਂ ਕਿਉਂ ਬਿਠਾਵਾਂਗੇ ਉੱਥੇ?
ਵੀ ਧੱਕੇ ਨਾਲ ਕਹਿੰਦੇ ਸੀ
ਹਾਂ ਇੱਥੇ ਬਿਠਾਓ। ਹਾਂ, ਉਹ ਕਹਿੰਦੇ ਸਾਨੂੰ ਵੀ ਧੱਕੇ ਨਾਲ ਬਿਠਾਓ।
ਫਿਰ ਸਮਾਨ ਚੱਕਣ ਨਹੀਂ ਦਿੱਤਾ ਤੁਹਾਨੂੰ?
ਸਮਾਨ ਨਹੀਂ ਜੀ, ਚੱਕਣ ਨਹੀਂ ਦਿੱਤਾ। ਪਹਿਲਾਂ ਗਏ ਸੀ ਜੀ, ਡੈਥ ਤੋਂ 15-20 ਦਿਨਾਂ ਬਾਅਦ ਗਏ ਸੀ ਜੀ, ਉਹਦੀ ਦੂਸਰੇ ਮਹੀਨੇ ਕੀ ਜੀ 10 ਤਰੀਕ ਨੂੰ ਗਏ ਸੀ ਸਮਾਨ ਚੱਕਣ। ਉਹਨਾਂ ਨੇ 6 ਮਹੀਨਾ ਦਾ ਟਾਈਮ ਪਾਤਾ, ਕਹਿੰਦਾ ਵੀ ਤੁਸੀਂ ਕੁੜੀ ਤੋਂ ਜ਼ਬਰਦਸਤੀ ਕਰ ਰਹੇ ਹੋ, ਵੀ ਅਸੀਂ ਤੋਂ ਲੈਣਾ ਚਾਹੁੰਦੇ ਆ, ਵੀ ਤੁਸੀਂ ਤੋਰਦੇ ਨਹੀਂ, ਵੀ ਕੁੜੀ ਮੁਕਰਾਤੀ ਤੁਹਾਨੂੰ। ਅਸੀਂ ਕਿਹਾ ਵੀ ਅਸੀਂ ਕੌਣ ਹੁੰਦੇ ਆ ਮੁਕਰਾਉਣ ਵਾਲੇ, ਵੀ ਜਦ ਕੁੜੀ ਕਾ ਮੰਨੇ ਨਹੀਂ ਮੰਨਦਾ, ਵੀ ਅਸੀਂ ਤਾਂ ਅੱਜ ਕੱਲ੍ਹ ਕਾ ਜ਼ਮਾਨਾ ਤਾਂ ਮਾਂ ਬਾਪਾਂ ਕੀ ਵੀ ਘੱਟ ਹੁੰਦੀ ਹੈ, ਬੱਚੇ ਕੀ ਖੁਦ ਕੀ ਚੱਲਦੀ ਹੈ ਜੀ। ਉਹਨਾਂ ਨੇ ਕੋਈ ਨਹੀਂ ਸਾਡੀ ਸੁਣੀ ਜੀ, 6 ਮਹੀਨਿਆਂ ਦਾ ਟਾਈਮ ਪਾਤਾ ਜੀ। ਹੁਣ ਅਸੀਂ ਰਿਪੋਰਟ ਦੇਤੀ ਜੀ ਉਹਨਾਂ ਤੇ, ਇੱਕ ਵਾਰ ਰਿਪੋਰਟ ਦਿੱਤੀ, ਉਹ ਆਏ ਨਹੀਂ ਹੈਗੇ। ਦੁਬਾਰੇ ਫੇਰ ਬੁਲਾਏ ਉਹਨਾਂ ਨੇ, ਫਿਰ ਅਗਲੇ ਦਿਨ ਆਏ। ਫਿਰ ਉਹ ਉੱਥੇ ਥਾਣੇ ਵਿੱਚ ਜੀ ਸਾਰਾ ਕੁਝ ਕਵਰ ਹੋ ਗਿਆ। ਉਹਨਾਂ ਨੇ ਰਿਪੋਰਟ ਦੇਤੀ ਲਿਸਟ ਬਣਾ ਕੇ ਵੀ ਕੱਲ੍ਹ ਨੂੰ ਆ ਜਿਓ, ਸਮਾਨ ਚੱਕ ਲਿਆਓ। ਸਮਾਨ ਅਗਲੇ ਦਿਨ ਕੱਲ੍ਹ ਸਮਾਨ ਚੱਕਣ ਗਏ ਜੀ ਮੇਰੇ ਬੱਚੇ, ਮੇਰਾ ਜਮਾਈ ਗਿਆ ਸੀ ਔਰ ਪਿੰਡ ਕੀ ਪੰਚਾਇਤ ਹੋਈ ਸੀ। ਜਿਹੜੀ ਪਿੰਡ ਕੀ ਪੰਚਾਇਤ ਆ, ਉਹਨਾਂ ਨੇ ਕਿਸੇ ਦੇ ਘਰੇ ਚਾਹ ਪੀਣ ਲਾਤਾ ਸੀ। ਜਿਹੜਾ ਮੇਰਾ ਜਮਾਈ ਔਰ ਮੇਰਾ ਮੁੰਡਾ ਥਾ ਜੀ, ਉਹ ਉਹਨਾਂ ਨੂੰ ਘਰੇ ਲੈ ਕੇ ਸਮਾਨ ਕੱਢੋ। ਥੋੜ੍ਹਾ ਜਿਹਾ ਉਹਨਾਂ ਨੇ ਸਮਾਨ ਕੱਢਿਆ ਜੀ, ਬੈੱਡ ਤੇ ਅਲਮਾਰੀ, ਉਹਨਾਂ ਨੇ ਮੁੰਡਿਆਂ ਦੇ ਵੀ ਵਾਰਦਾਤ ਕਰਤੀ, ਫੋਨ ਵੀ ਕੱਢ ਲਈਏ ਵੀ ਕੁੱਟਿਆ ਵੀ ਬਹੁਤ ਉਹਨਾਂ ਨੇ ਜੀ।
ਅੱਛਾ, ਘਰੇ ਬੁਲਾ ਕੇ ਮਤਲਬ?
ਹਾਂਜੀ। ਹਾਂਜੀ, ਘਰੇ ਬੁਲਾ ਕੇ ਜੀ ਉਹਨਾਂ ਨੇ।
ਠੀਕ ਹੈ।
ਹਾਂਜੀ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਹੁਣ ਤਾਂ ਅਸੀਂ ਚਾਹੁੰਦੇ ਹਾਂ ਜੀ ਵੀ ਸਾਡੀ ਕੁੜੀ ਨੂੰ ਆਪਦਾ ਹੱਕ ਮਿਲਣਾ ਚਾਹੀਦਾ, ਅਸੀਂ ਤਾਂ ਕੁਛ ਨਹੀਂ ਚਾਹੁੰਦੇ ਜੀ।
ਕਿੰਨਾ ਟਾਈਮ ਮਤਲਬ ਵਿਆਹ ਕੇ ਉੱਥੇ ਰਹੀ ਹੈ ਕੁੜੀ?
4 ਸਾਲ ਰਹੀ ਹੈ ਜੀ।
4 ਸਾਲ ਰਹੀ।
ਹਾਂਜੀ।
ਠੀਕ ਹੈ, ਮਤਲਬ ਹੱਕ ਚਾਹੁੰਦੇ ਹੋ ਤੁਸੀਂ?
ਹਾਂਜੀ, ਤਾਂ ਹੱਕ ਚਾਹੁੰਦੇ ਹਾਂ ਅਸੀਂ ਆਪਣੇ ਬੱਚੇ ਨੂੰ।
ਹੁਣ ਬਾਬਾ ਜੀ ਕੋਲ ਪਹੁੰਚੇ ਹੋ, ਕੀ ਕਹਿੰਦੇ ਬਾਬਾ ਜੀ?
ਬਾਬਾ ਜੀ ਕਹਿੰਦੇ ਵੀ ਤੁਹਾਡੀ ਬੱਚੀ ਦਾ ਹੱਕ ਦਵਾਵਾਂਗੇ ਅਸੀਂ, ਵੀ ਅਸੀਂ ਇਸ ਉਮੀਦ ਤੇ ਖੜੇ ਹਾਂ ਜੀ। ਪੁਲਿਸ ਵਾਲੀ ਵੀ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ ਜੀ। ਅਸੀਂ ਪੁਲਿਸ ਵਾਲਿਆਂ ਕੋਲੇ ਵੀ ਜਾਂਦੇ ਹਾਂ ਜੀ, ਉਹ ਵੀ ਨਹੀਂ ਸਾਡੀ ਸੁਣਵਾਈ ਕਰਦੀ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਗੁਰਪਾਲ ਸਿੰਘ ਜੀ।
ਅੱਛਾ, ਤੁਹਾਡੀ ਬੱਚੀ ਕਿੱਥੇ ਵਿਆਹੀ ਸੀਗੀ?
ਅਲੀ ਸ਼ੇਰ ਜੀ।
ਅਲੀ ਸ਼ੇਰ ਵਿਆਹੀ ਸੀ। ਕਿੰਨਾ ਟਾਈਮ ਮਤਲਬ ਰਹੀ ਉੱਥੇ?
ਇਹ 4 ਸਾਲ ਦੀ ਹੈ ਜੀ।
4 ਸਾਲ ਰਹੀ।
ਹਾਂਜੀ।
4 ਸਾਲ ਤੋਂ ਬਾਅਦ ਕੀ ਹੋਇਆ?
4 ਸਾਲ ਤੋਂ ਪ੍ਰਾਹੁਣੇ ਦੀ ਡੈਥ ਹੋ ਗਈ ਜੀ, ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੇ ਜਾਣੀ ਰੱਖਣਾ, ਅਸੀਂ ਕਿਹਾ ਵੀ ਇਹ ਰੱਖਣਗੇ, ਜਾਣੀ ਕਿ ਭੋਗ ਤੋਂ ਬਾਅਦ ਬਾਹਰ ਦੀ ਬਾਹਰ ਘਰੇ ਭੇਜਤੀ ਜੀ ਕੁੜੀ। ਕੋਈ ਨਹੀਂ ਸਮਾਨ ਚੱਕਣ ਦਿਆ ਸਾਨੂੰ, ਕਹਿੰਦੇ ਨਾ ਜੀ ਇਹ ਨਹੀਂ ਚੱਕਣਾ।
ਠੀਕ ਹੈ।
ਵੀ ਭੋਗ ਤੇ ਨਿਬੇੜਾ ਕਰੋ, ਨਹੀਂ ਆਪਦੀ ਕੁੜੀ ਨੂੰ ਲੈ ਜਾਓ। ਅਸੀਂ ਚੱਲ ਵੀ ਮੁੜ ਕੇ ਉਸ ਤੋਂ ਬਾਅਦ ਜੀ ਮਹੀਨਾ 2 ਮਹੀਨੇ ਖੰਡ ਪਾਇਆ, ਵਗ ਗਏ ਅਸੀਂ ਸਮਾਨ ਵੀ ਸਮਾਨ ਚੱਕਣਾ ਸੀ। ਤੇ ਫਿਰ ਉਹ ਜਦੋਂ ਸਮਾਨ ਚੱਕਣ ਦੀ ਵਾਰੀ ਆ, ਪੰਚਾਇਤ ਕਹਿਣ 6 ਮਹੀਨਾ ਟਾਈਮ ਲੈ ਲਿਆ ਜੀ ਉਹਨਾਂ ਨੇ। ਤੇ 6 ਮਹੀਨੇ ਬਾਅਦ ਮੈਂ ਹੁਣ ਉੱਤਾ ਚੱਕਿਆ ਜਦੋਂ, ਤੇ ਮੈਂ ਰਪਟ ਲਿਖੇ, ਉਹ ਉਰੇ ਆ ਗਏ, ਪੁਲਿਸ ਰਾਹੀਂ ਉਹ ਸਾਰਾ ਕੁਝ ਸੌਂਤ ਲਿਖਤਾ ਉਹਨਾਂ ਨੇ। ਕੱਲ੍ਹ ਅਸੀਂ ਜਦੋਂ ਗਏ, ਜਾਣੀ ਕਿ ਘੱਟੋ ਘੱਟ 150 ਬੰਦਾ ਹੋਣਾ ਜੀ ਉੱਥੇ। ਵਾਰਦਾਤ ਤਿੰਨ ਮੁੰਡੇ ਔਰ ਮੇਰੇ ਇੱਕ ਜਮਾਈ, ਦੋ ਮੁੰਡੇ ਮੇਰੇ ਜੀ ਸਮਾਨ ਕੱਢ ਰਹੇ, ਉਹਨਾਂ ਦੇ ਵਾਰਦਾਤ ਹੋ ਗਈ। ਤੇ ਮੁੰਡਾ ਇੱਕ ਡਰਾਈਵਰ ਦੀ ਬਿੰਬਰ ਤੀ ਪਿੰਡ ਦਾ ਜੀ।
ਵਾਰਦਾਤ ਕਰੀ ਕਿਹਨੇ?
ਉਹਨੇ ਦੇ ਕਰੇ।
ਪਰਿਵਾਰ ਨੇ ਜਿਹਦੇ ਕੋਲ ਸਮਾਨ ਦੱਸੋ ਨਾ ਗੱਲ।
ਹਾਂ, ਸਮਾਨ ਚੱਕਣ ਗਏ। ਹਾਂ, ਸਮਾਨ ਚੱਕਣ ਗਏ ਜੀ ਅਲੀ ਸ਼ੇਰ ਅਸੀਂ। ਉੱਥੇ ਉਹਨਾਂ ਨੇ ਵਾਰਦਾਤ ਕਰਤੀ, ਹਾਂ, ਜਾਨ ਹਮਲਾ ਕਰਿਆ ਸਾਡੇ ਤੇ।
ਮਤਲਬ ਜਾਨੀ ਹਮਲਾ ਕਰਤਾ?
ਹਾਂਜੀ।
ਜਦੋਂ ਸਮਾਨ ਚੱਕਣ ਗਏ ਸੀ?
ਹਾਂਜੀ।
ਉਹ ਰਾਜੀਨਾਮਾ ਪਹਿਲਾਂ ਕਿਤੇ ਬਹਿ ਕੇ ਹੋਇਆ ਹੋਇਆ ਸੀ ਪਹਿਲਾਂ?
ਹਾਂਜੀ, ਚੌਂਕੀ ਬਹਿ ਕੇ ਹੋਇਆ ਹੋਇਆ ਸੀ।
ਕਿਹੜੀ ਚੌਂਕੀ 'ਚ ਬਹਿ ਕੇ ਹੋਇਆ?
ਆਪਣੇ ਬਾਦਸ਼ਾਹਪੁਰ ਚੌਂਕੀ 'ਚ।
ਬਾਦਸ਼ਾਹਪੁਰ ਚੌਂਕੀ 'ਚ ਬਹਿ ਕੇ ਰਾਜੀਨਾਮਾ ਹੋਇਆ ਹੋਇਆ ਸੀ।
ਹਾਂਜੀ।
ਠੀਕ ਹੈ।
ਕੱਲ੍ਹ ਅਸੀਂ ਫੇਰ ਜਦੋਂ ਵੀ ਉਹ ਕਹਿੰਦੇ ਪੁਲਿਸ ਵਾਲੇ ਸਾਨੂੰ ਪਤਾ ਕੀ ਕਹਿੰਦੇ, ਕਹਿੰਦਾ ਤੁਸੀਂ ਰਪਟ ਕਾ ਦਿੜਬੇ ਲਿਖਾਓ। ਅਸੀਂ ਫੋਨ ਵੀ ਕਰਿਆ, ਕਹ ਵੀ ਉੱਥੇ ਲਹਿਰੇ ਰਪਟ ਲਿਖਾਓ। ਰੇੜੇ ਅਸੀਂ ਉਸ ਟਾਈਮ ਮੁੰਡਿਆਂ ਨੂੰ ਲੈ ਲੈ ਕੇ ਮਸਾਂ ਗੱਡੀ ਚੜ੍ਹੇ ਜੀ, ਭੱਜੇ ਆ ਅਸੀਂ ਬਹੁਤ ਔਖੇ ਵਿਚਾਰ।
ਚਲੋ ਉਹਨੇ
ਫੇਰ ਉਹਦੇ ਸਹੁਰੇ ਨੇ ਜੀ ਉਂਗਲ ਆਪੇ ਆਪ ਕਰਦ ਮਾਰ ਲਈ।
ਆਪੇ ਕੰਧ
ਹਾਂ, ਕਰਦ ਮਾਰ ਲਈ, ਹਾਂ। ਹਾਂਜੀ, ਵੀ ਕਰਦ ਮਾਰ ਲਈ। ਮੁੜ ਕੇ ਅਲੀ ਸ਼ੇਰ ਚੋਟੀਆਂ ਜੀ ਸਾਡੀ ਰਪਟ ਲਿਖਾ ਗਈ ਹੈ ਜੀ।
ਉਹਨਾਂ ਨੇ ਲਿਖਾਤੀ?
ਹਾਂ, ਉਹਨਾਂ ਲਿਖਾ ਗਈ, ਹਾਂਜੀ। ਤੇ ਮੁੰਡਾ ਮੇਰਾ ਜੀ ਸਮਾਨ ਹੀ ਦਾਖਲ ਪਿਆ।
ਨਾਲੇ ਮਤਲਬ ਨਾਲੇ ਤੁਹਾਡੇ ਖਿਲਾਫ ਕੰਪਲੇਂਟ?
ਗੁੰਮ ਸੱਟਾਂ। ਹਾਂਜੀ।
ਤੁਸੀਂ ਕੰਪਲੇਂਟ ਨਹੀਂ ਲਿਖਾਈ ਕੋਈ?
ਹਜੇ ਸਾਡੇ ਜੀ ਕੋਈ, ਅਸੀਂ ਉਰੇ ਭੱਜੇ, ਜਾਨ ਬਚਾ ਕੇ ਭੱਜੇ ਹਾਂ, ਹੁਣ ਜਾ ਰਿਹਾ ਸੀ ਅਸੀਂ ਜੀ ਅਲੀ ਸ਼ੇਰ ਜਾ।
ਹੁਣ ਜਾ ਰਹੇ ਹੋ।
ਹਾਂ, ਹਾਂ, ਚੋਟੀਆਂ ਜਾ ਰਹੇ ਹਾਂ ਜੀ ਹੁਣ।
ਠੀਕ ਹੈ, ਬਾਬਾ ਜੀ ਕੋਲ ਪਹੁੰਚੇ ਹੋ, ਕੀ ਕਹਿੰਦੇ ਬਾਬਾ ਜੀ?
ਬਾਬਾ ਜੀ ਕਹਿੰਦੇ ਤੁਹਾਡਾ ਹੱਕ ਦਵਾਵਾਂਗੇ ਜੀ।
ਤੁਹਾਡਾ ਹੱਕ ਦਵਾਵਾਂਗੇ।
ਹਾਂਜੀ।
ਸਰ, ਇੱਕ ਫੋਨ ਫਾਨ ਵੀ ਕਹਿੰਦੇ ਕੱਢ ਲਏ ਤੁਹਾਨੂੰ?
ਫਿਰ ਦੋ ਫੋਨ ਤੇ ਕੱਢ ਲਏ ਮੁੰਡਿਆਂ ਨੇ ਜੀ, ਕੁੱਟਮਾਰ ਹੋ ਗਈ, ਫੋਨ ਕੱਢ ਲਏ ਉਹਨਾਂ ਜੀ।
ਤੇ ਫੋਨ ਵੀ ਕੱਢ ਲਏ।
ਹਾਂਜੀ।
ਠੀਕ ਹੈ।
ਹਾਂਜੀ।
ਕੀ ਚਾਹੁੰਦੇ ਹੋ ਹੁਣ ਮਤਲਬ?
ਵੀ ਸਾਨੂੰ ਸਾਡਾ ਹੱਕ ਮਿਲਣਾ ਚਾਹੀਦਾ ਕੁੜੀ ਦਾ, ਗੁੜੀਆ ਦਾ ਜੀ।
ਠੀਕ ਹੈ।
ਹਾਂਜੀ, ਵੀ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ।
ਠੀਕ ਹੈ ਜੀ।
ਠੀਕ।
ਬਾਬਾ ਜੀ, ਕੀ ਕਹੋਗੇ, ਇੱਕ ਲੜਕੀ ਸੀਗੀ ਜਿਹੜੀ ਅਲੀ ਸ਼ੇਰ ਵਿਆਹੀ ਸੀ, ਉੱਥੇ ਜਾ ਕੇ ਉਹਦੇ ਮਤਲਬ 4 ਸਾਲਾਂ ਦੇ ਕਰੀਬ ਉਹਦੇ ਮਤਲਬ ਉਹਦੇ ਹਸਬੈਂਡ ਦੀ ਡੈਥ ਹੋ ਜਾਂਦੀ ਹੈ। ਡੈਥ ਤੋਂ ਬਾਅਦ ਕੁੜੀ ਦਾ ਸਮਾਨ ਸੀਗਾ ਉਹਨੂੰ, ਉਹ ਵੀ ਨਹੀਂ ਮਿਲਿਆ ਹੈਗਾ। ਕੀ ਉਹ ਕੁੜੀ ਇਨਸਾਫ ਚਾਹੁੰਦੀ ਹੈ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, ਅੱਜ ਅਸੀਂ ਇੱਥੇ ਬਾਦਸ਼ਾਹਪੁਰ ਆਏ ਸੀਗੇ ਮਸਲਾ ਹੱਲ ਕਰਨ ਤੇ ਇੱਥੋਂ ਨਗਰ ਦੇ ਇੱਕ ਧੀ ਵਿਆਹੀ ਸੀ ਆਪਣੇ ਅਲੀ ਸ਼ੇਰ 4 ਸਾਲ ਪਹਿਲਾਂ। 6 ਕੁ ਮਹੀਨੇ, 7 ਮਹੀਨੇ ਪਹਿਲਾਂ ਇਹਨਾਂ ਦੇ ਘਰ ਵਾਲੇ ਦੀ ਡੈਥ ਹੋ ਜਾਂਦੀ ਆ, ਜੋ ਕਿ ਹਾਦਸਾ ਹੋ ਜਾਂਦਾ ਗਾ। ਤੇ ਉਦੋਂ ਬਾਅਦ ਜਿਹੜਾ ਇਹਦਾ ਸਹੁਰਾ ਪਰਿਵਾਰ ਆ, ਪਹਿਲੀ ਗੱਲ ਤਾਂ ਜੀ ਇਹ ਆ ਵੀ ਜਿਹੜਾ ਇਹਦਾ ਦਿਓਰ ਆ, ਉਹ ਵੀ ਵਿਆਹਿਆ ਹੋਇਆ। ਇਹਦਾ ਸਹੁਰਾ ਕਹਿੰਦਾ ਤੇ ਇਹਦੇ ਦਿਓਰ ਦੇ ਸਹੁਰਾ ਕਹਿੰਦਾ ਵੀ ਤੂੰ ਵੀ ਮੇਰੇ ਜਮਾਈ ਦੇ ਨਾਲ ਹੀ ਰਹਿ ਜਾ, ਦੋਨੇ ਵੀ ਇੱਕ ਥਾਂ ਵੀ ਟਾਈਮ ਪਾਸ ਕਰਿਓ। ਪਹਿਲੀ ਗੱਲ ਤਾਂ ਇਹਦੀ ਉਹ ਬਹੁਤ ਜ਼ਿਆਦਾ ਗਲਤ ਗੱਲ ਆ ਜੀ, ਜਿਹੜੀ ਉਹਨੇ ਇਹ ਗੱਲ ਕਹੀ ਆ। ਬਾਕੀ ਇਹ ਸਮਾਨ ਚੱਕਣ ਗਏ ਸੀਗੇ ਜੀ, ਕੱਲ੍ਹ ਗਏ ਸੀ, ਪਤਾ ਨਹੀਂ ਪਰਸੋਂ ਗਏ ਸੀਗੇ, ਕੱਲ੍ਹ ਗਏ ਸੀਗੇ। ਤੇ ਇਹਨਾਂ ਦੀ ਉਹ ਪਰਿਵਾਰ ਵੱਲੋਂ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਗਈ ਹੈ, ਇਹਨਾਂ ਦੇ ਮੋਬਾਈਲ ਫੋਨ ਵੀ ਖੋਹੇ ਗਏ ਨੇ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੀ, ਪਹਿਲਾਂ ਤਾਂ ਪਿੰਡ ਵਾਸੀਆਂ ਨੂੰ, ਜਿਹੜੇ ਉੱਥੇ ਮੋਹਤਬਰ ਬੰਦੇ ਨੇ, ਸਰਪੰਚ ਨੇ, ਮੈਂਬਰ ਨੇ, ਵੀ ਉਹ ਜਦੋਂ ਨਾਲ ਨੇ ਹਨਾ, ਵੀ ਉਹਨਾਂ ਨੂੰ ਰੋਕਣ ਦਾ ਫਰਜ਼ ਬਣਦਾ ਸੀਗਾ, ਹੱਕ ਬਣਦਾ ਸੀਗਾ ਜੀ। ਤੇ ਉਹਨਾਂ ਨੇ ਜਾਣ ਕੇ ਕਹਿੰਦੇ ਵੀ ਆਪਦੇ ਉਂਗਲ ਵੱਢ ਕੇ ਦਾਖਲ ਹੋਏ ਨੇਗੇ। ਤੇ ਕੋਈ ਗੱਲ ਨਹੀਂ ਜੀ, ਧੀ ਆਈ ਹੈ ਆਪਣੇ ਕੋਲੇ, ਆਪਾਂ ਧੀਆਂ ਦੇ ਮਸਲੇ ਹੱਲ ਕਰਦੇ ਫਿਰਦੇ ਆਂਗੇ। ਜੋ ਵੀ ਗੁਰੂ ਸਾਹਿਬ ਨੇ ਆਪਣੀ ਡਿਊਟੀ ਲਾਈ ਹੈਗੀ, ਕੋਈ ਨਾ ਜੀ, ਇਹ ਧੀ ਨੂੰ ਵੀ ਇਨਸਾਫ ਦਿਵਾਇਆ ਜਾਊਗਾ। ਗੁਰੂ ਮਹਾਰਾਜ ਕਿਰਪਾ ਕਰਨਗੇ, ਜਿਹੜਾ ਇਹਦਾ ਹੱਕ ਆ ਕੁੜੀ ਦਾ, ਉਹ ਦਵਾ ਕੇ ਹਟਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰਪੰਚ ਸਾਹਿਬ, ਜਿਹੜਾ ਕਹਿੰਦਾ ਮਸਲਾ ਹੋਇਆ ਸੀ ਕੁੜੀ ਦਾ।
ਹਾਂਜੀ।
ਸਰਪੰਚ ਸਾਹਿਬ, ਜਿਹੜੀ ਬਾਦਸ਼ਾਹਪੁਰ ਦੀ ਕੁੜੀ ਜਿਹੜੀ ਅਲੀ ਸ਼ੇਰ ਵਿਆਹੀ ਸੀ।
ਹਾਂਜੀ।
ਤੁਸੀਂ ਉਹਦਾ ਇੱਕ ਪਹਿਲਾ ਮਸਲਾ ਨਿਬੜਾਇਆ ਸੀਗਾ ਚੌਂਕੀ ਦੇ ਵਿੱਚ।
ਹਾਂਜੀ, ਹਾਂਜੀ।
ਕੀ ਸੀ ਮਸਲਾ ਉਹ ਸਾਰਾ ਨਿਬੜਾਇਆ ਸੀਗਾ, ਦੱਸੋ ਥੋੜ੍ਹਾ ਸਾਨੂੰ।
ਉਹ ਇਹ ਸੀ ਜੀ, ਇਹਦਾ ਕੁੜੀ ਦੇ ਘਰ ਵਾਲੇ ਦੀ ਡੈਥ ਹੋ ਗਈ ਸੀ, JCB ਦਾ ਕੰਮ ਕਰਦੇ ਸੀ, ਮਿੱਟੀ ਗਿਰਨ ਕਾਰਨ ਉਹਨਾਂ ਦੀ ਡੈਥ ਹੋ ਗਈ ਸੀ PGI ਜੀ।
ਠੀਕ ਹੈ ਜੀ।
ਉਸ ਤੋਂ ਬਾਅਦ 6 ਮਹੀਨਿਆਂ ਬਾਅਦ ਅਸੀਂ ਚੌਂਕੀ ਦੇ ਵਿੱਚ ਇਕੱਠ ਰੱਖਿਆ ਸੀ। ਉਹ ਇਹਦਾ ਕੁੜੀ ਦਾ ਸਹੁਰਾ ਪਰਿਵਾਰ ਵੀ ਆਇਆ ਸੀ ਉੱਥੇ, ਸਾਰਾ ਕੁਝ ਮੰਨ ਗਏ ਸੀ, ਜੋ ਮਤਲਬ ਕੁੜੀ ਨੇ ਘਰੇ ਸਮਾਨ ਬਣਾਇਆ ਆਪਣਾ, ਫਰਿੱਜ ਹੋ ਗਿਆ, LCD, AC ਵਗੈਰਾ, ਜੋ ਮਤਲਬ ਇਹਦੇ ਪੇਕੇ ਨੇ ਸਮਾਨ ਦਿੱਤਾ ਸੀ ਵੀ ਅਸੀਂ ਉੱਥੋਂ ਚੁਕਾ ਦਾਂਗੇ ਸਾਰਾ ਕੁਝ।
ਉਹ ਕਹਿੰਦੇ ਸੀ, ਪਰਿਵਾਰ ਕਹਿੰਦਾ?
ਹਾਂ, ਪਰਿਵਾਰ ਕਹਿੰਦੇ ਸੀ। ਉਹਦੀ ਬਕਾਇਦਾ ਚੌਂਕੀ ਦੇ ਵਿੱਚ ਲਿਖਤ ਵੀ ਹੋਈ ਸੀ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਕੀ ਹੋਇਆ, ਜਦੋਂ ਅਗਲੇ ਦਿਨ ਅਸੀਂ ਟਾਈਮ ਰੱਖਿਆ ਸੀ, ਜਾਣਾ ਸੀ, ਤੇ ਕੁੜੀ ਦਾ ਪਰਿਵਾਰ ਵਗ ਗਿਆ ਸੀ ਉੱਥੇ। ਫਿਰ ਇਹਨਾਂ ਨੇ ਇਹਨਾਂ ਦੀ ਕੁੱਟਮਾਰ ਕੀਤੀ ਉੱਥੇ ਜੀ।
ਠੀਕ ਹੈ ਜੀ, ਕੁੱਟਮਾਰ ਕੀਤੀ?
ਹਾਂਜੀ, ਹਾਂ।
ਸਹੁਰੇ ਪਰਿਵਾਰ ਨੇ?
ਸਹੁਰੇ ਪਰਿਵਾਰ ਨੇ।
ਕੁੜੀ ਪਰਿਵਾਰ ਦੇ ਮਤਲਬ?
ਕੁੜੀ ਦੇ ਸਹੁਰੇ ਪਰਿਵਾਰ ਨੇ ਜੀ।
ਕੁੜੀ ਦੇ ਸਹੁਰੇ ਪਰਿਵਾਰ ਨੇ?
ਹਾਂਜੀ, ਹਾਂਜੀ।
ਕੁੜੀ ਵਾਲਿਆਂ ਦੀ ਕੁੱਟਮਾਰ ਕੀਤੀ?
ਹਾਂ, ਕੁੜੀ ਵਾਲਿਆਂ ਦੀ ਕੁੱਟਮਾਰ ਕੀਤੀ ਜੀ।
ਠੀਕ ਹੈ, ਸਮਾਨ ਵੀ ਕੋਈ ਚੱਕਣ ਨਹੀਂ ਦਿੱਤਾ?
ਸਮਾਨ ਕੁਛ ਨਹੀਂ ਚੱਕਣ ਦਿੱਤਾ ਇਹਨਾਂ ਨੂੰ ਜੀ।
ਸਰਪੰਚ ਸਾਹਿਬ, ਉਦੋਂ ਬਾਅਦ ਕੀ ਹੋਇਆ ਫਿਰ ਜਦੋਂ ਸਮਾਨ ਚੱਕਣ ਨਹੀਂ ਦਿੱਤਾ, ਇਹ ਭੱਜ ਕੇ ਉੱਥੋਂ ਆ ਗਏ, ਉਦੋਂ ਬਾਅਦ ਕੀ ਹੋਇਆ?
ਉਹ ਜਦੋਂ ਇਹ ਭੱਜ ਕੇ ਆ ਗਏ ਜੀ, ਇਹਨਾਂ ਨੇ ਆਪਦੀ ਜਾਨ ਉੱਥੋਂ ਭੱਜ ਕੇ ਆਪਣੀ ਜਾਨ ਬਚਾਈ ਜੀ। ਉਸ ਤੋਂ ਬਾਅਦ ਜੋ ਇਹਨਾਂ ਦਾ ਮਤਲਬ ਬ੍ਰਦਰ ਸੀ, ਉਹਨਾਂ ਦੇ ਸਿਰ 'ਚ ਸੱਟ ਲੱਗ ਗਈ ਸੀ, ਉਹ ਸਮਾਣੇ ਸਰਕਾਰੀ ਹਸਪੀਟਲ 'ਚ ਦਾਖਲ ਕਰਾਇਆ ਜੀ। ਹਾਂਜੀ।
ਹਸਪੀਟਲ ਵਿੱਚ ਦਾਖਲ। ਸਰਪੰਚ ਸਾਹਿਬ, ਪੁਲਿਸ ਕੋਲ ਕੋਈ ਕੰਪਲੇਂਟ ਦਰਜ ਕਰਾਈ ਪਰਿਵਾਰ ਨੇ ਫਿਰ?
ਅੱਜ ਅਸੀਂ ਹੁਣ ਜਾਵਾਂਗੇ ਜੀ, ਕੰਪਲੇਂਟ ਦਰਜ ਕਰਾ ਕੇ ਆਵਾਂਗੇ ਕੁੜੀ ਦੇ ਸਹੁਰੇ ਪਰਿਵਾਰ ਦੇ ਖਿਲਾਫ ਜੀ।
ਠੀਕ ਹੈ, ਜਿਨ੍ਹਾਂ ਨੇ ਕੁੱਟਮਾਰ ਕਰੀ ਹੈ?
ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ ਜੀ।
ਉਹਨਾਂ ਦੇ ਖਿਲਾਫ?
ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨੇ ਕੁ ਜਣੇ ਸੀ ਤਕਰੀਬਨ ਉਹ ਜਿਹਨਾਂ ਨੇ ਕੁੱਟਮਾਰ ਕਰੀ ਹੈ?
ਤਕਰੀਬਨ ਜੀ ਉਹ 50 ਜਣੇ, ਇਹਨਾਂ ਦੇ ਦੱਸਣ ਮੁਤਾਬਕ 50 ਜਣੇ ਸੀ, ਜਿਵੇਂ ਕੁੜੀ ਦਾ ਸਹੁਰਾ ਹੋ ਗਿਆ ਜੀ, ਕੁੜੀ ਦਾ ਦਿਓਰ ਹੋ ਗਿਆ, ਬਾਕੀ ਹੋਰ ਉਹਨਾਂ ਦਾ ਸ਼ਰੀਕਾ ਭਾਈਚਾਰਾ ਸਾਰੇ ਸੀ ਉੱਥੇ ਜੀ।
ਠੀਕ ਹੈ।
ਉਹ ਪਤਾ ਇੱਥੇ ਇਹਨਾਂ ਨੇ ਚੌਂਕੀ ਰਿਪੋਰਟ ਨਹੀਂ ਕਰੀ ਸੀ ਨਾ, ਫਿਰ ਉਰੇ ਚੌਂਕੀ ਤਾਂ ਇਹ ਪੈਂਦੀ ਸੀ, ਦਾਖਲ ਉਰੇ ਕਰਨਾ ਸੀ ਨਾ ਜਾਂ ਇੱਥੇ ਚੌਂਕੀ ਰਿਪੋਰਟ ਕਰਨੀ ਸੀ, ਤਾਂ ਕਰਕੇ ਬੁਲਾ ਰਹੇ।